ਜੀ ਪੀ ਸੀ ਦੀ ਨੁਮਾਇੰਦਗੀ ਨਹੀਂ ਕਰ ਰਹੀ, ਇਲੈਕਸ਼ਨ ਨਹੀਂ ਹੋ ਰਹੇ, ਅਸੀਂ ਸੁੱਤੇ ਪਏ ਹਾਂ। ਜੇ ਇਲੈਕਸ਼ਨ ਹੋਣਗੇ, ਆ ਜਿਹੜਾ ਕੰਮ ਅੱਜ ਇੱਥੇ ਬੈਠੇ ਹੈ, ਉੱਥੇ ਵੀ ਇਹ ਗੱਲ ਹੋ ਸਕਦੀ ਹੈ।
ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ, ਜਿੱਥੇ ਧਰਮ, ਨਿਆਂ ਅਤੇ ਕੌਮ ਦੀ ਆਜ਼ਾਦੀ ਲਈ ਵੱਡੇ ਸਾਹਿਬਜ਼ਾਦਿਆਂ ਨੇ ਅਦੁੱਤੀ ਸ਼ਹਾਦਤ ਦਿੱਤੀ, ਅੱਜ ਫਿਰ ਇਤਿਹਾਸ ਦੀ ਗਵਾਹ ਬਣ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਮੀਰੀ ਪੀਰੀ ਕਾਨਫਰੰਸ ਸ਼੍ਰੀ ਚਮਕੌਰ ਸਾਹਿਬ ਵਿਖੇ ਕਰਵਾਈ ਗਈ। ਇਸ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਗੁਰਬਾਣੀ ਕੀਰਤਨ ਅਤੇ ਕਥਾ ਵਿਚਾਰਾਂ ਹੋਈਆਂ। ਉਪਰੰਤ ਇਸ ਮੌਕੇ ਪਹੁੰਚੇ ਆਗੂਆਂ ਨੇ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾਈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਸਤਾਰਾਂ ਸੌ ਪੰਜ ਦਾ ਉਹ ਮਹਾਨ ਦੌਰ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਥੋੜ੍ਹੀ ਗਿਣਤੀ ਦੇ ਸਿੰਘਾਂ ਨਾਲ ਜ਼ੁਲਮ ਦੇ ਸਾਮਰਾਜ ਖਿਲਾਫ ਖੜ੍ਹੇ ਹੋਏ। ਚਮਕੌਰ ਦੀ ਗੜ੍ਹੀ ਵਿੱਚ ਲੜੀ ਗਈ ਇਹ ਲੜਾਈ ਸਿਰਫ ਜੰਗ ਨਹੀਂ ਸੀ, ਉਹ ਮੀਰੀ ਪੀਰੀ ਦੇ ਸਿਧਾਂਤ, ਧਰਮ ਅਤੇ ਰਾਜਨੀਤਿਕ ਆਜ਼ਾਦੀ ਦਾ ਐਲਾਨ ਸੀ। ਮੀਰੀ ਪੀਰੀ ਸਿਰਫ ਨਾਅਰਾ ਨਹੀਂ, ਇਹ ਗੁਰੂ ਸਾਹਿਬ ਦੀ ਦਿੱਤੀ ਹੋਈ ਸੋਚ ਹੈ, ਜਿੱਥੇ ਧਾਰਮਿਕ ਆਜ਼ਾਦੀ ਅਤੇ ਰਾਜਨੀਤਿਕ ਅਧਿਕਾਰ ਦੋਵੇਂ ਇੱਕ ਦੂਜੇ ਤੋਂ ਅਟੁੱਟ ਹਨ। ਅੱਜ ਦੀ ਇਹ ਕਾਨਫਰੰਸ ਉਸੇ ਸੋਚ ਨੂੰ ਦੁਬਾਰਾ ਜਾਗਰੂਕ ਕਰਨ ਦਾ ਯਤਨ ਹੈ।
ਜਦੋਂ ਅਮਰੀਕਨਾਂ ਨੇ ਬਰਤਾਨੀਆ ਤੋਂ ਆਜ਼ਾਦੀ ਲਈ, ਉਹਨਾਂ ਨੇ ਨਾਅਰਾ ਲਾਤਾ ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ, ਕਿ ਜੇ ਬਰਤਾਨੀਆ ਨੇ ਸਾਥੋਂ ਟੈਕਸ ਲੈਣਾ ਫਿਰ ਸਾਡੀ ਨੁਮਾਇੰਦਗੀ ਦਿਓ। ਹੁਣ ਚੌਦਾਂ ਸਾਲ ਤੋਂ ਤਾਂ ਸਾਡੀ ਐਸ ਜੀ ਪੀ ਸੀ ਦੀ ਨੁਮਾਇੰਦਗੀ ਨਹੀਂ ਕਰ ਰਹੀ, ਇਲੈਕਸ਼ਨ ਨਹੀਂ ਹੋ ਰਹੇ, ਅਸੀਂ ਸੁੱਤੇ ਪਏ ਹਾਂ। ਜੇ ਇਲੈਕਸ਼ਨ ਹੋਣਗੇ, ਆ ਜਿਹੜਾ ਕੰਮ ਅੱਜ ਇੱਥੇ ਬੈਠੇ ਹੈ, ਉੱਥੇ ਵੀ ਇਹ ਗੱਲ ਹੋ ਸਕਦੀ ਹੈ। ਬਾਕੀ ਪਾਰਲੀਮੈਂਟ 'ਚ ਹੁੰਦੀ ਹੈ, ਅਸੈਂਬਲੀ 'ਚ ਹੁੰਦੀ ਹੈ। ਤੁਹਾਨੂੰ ਪਤਾ ਹੈ ਕਿ ਮੁਗਲ ਹਕੂਮਤ ਦੇ ਵਿੱਚ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਕਿਰਪਾਨ ਦਿੱਤੀ, ਘੋੜੇ ਦੀ ਸਵਾਰੀ ਦਿੱਤੀ। ਉਦੋਂ ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ ਸੀ। ਸਾਨੂੰ ਬਾਜ ਦੇਤਾ ਸ਼ਿਕਾਰ ਖੇਡਣ ਨੂੰ, ਜਿਹੜਾ ਗੈਰ ਮੁਸਲਮਾਨ ਹੀ ਨੂੰ ਨਹੀਂ ਸੀ ਮਿਲਦਾ। ਹੁਣ ਮਹਾਰਾਜ ਨੇ ਤਾਂ ਸਾਰਾ ਕੁਝ ਦੇਤਾ, ਤੇ ਮੈਨੂੰ ਪੂਰਾ ਯਕੀਨ ਹੈ ਸਾਡੇ ਵਿੱਚ ਅੱਜ ਵੀ ਕਈ ਬੰਦੇ ਹੋਣਗੇ ਰਾਜ ਭਾਗ ਦੀ ਨਿਸ਼ਾਨੀ ਛੱਡ ਕੇ ਝਾੜੂ ਨੂੰ ਵੋਟ ਪਾ ਕੇ ਆਏ ਹੈ। ਹੁਣ ਦੱਸੋ, ਆਪਾਂ ਆਪਣੀ ਕੌਮ ਦਾ ਕੀ ਬਣਾ ਸਕਦੇ ਹਾਂ? ਰਾਜ ਭਾਗ ਸਾਨੂੰ ਦਿੱਤਾ ਹੋਇਆ ਤੇ ਝਾੜੂ ਅਸੀਂ ਚੱਕਿਆ ਹੋਇਆ। ਇਹ ਤਾਂ ਮੈਨੂੰ ਜਵਾਬ ਦਿਓ ਕਿ ਏਡੀ ਕਮੀ, ਇੰਨੀ ਗਿਰਾਵਟ ਸਾਡੀ ਕੌਮ ਦੇ ਵਿੱਚ ਕਿਉਂ ਆ ਗਈ ਹੈ? ਅਗਲੀ ਚੀਜ਼ ਹੈ, ਸਾਨੂੰ ਪਾਕਿਸਤਾਨ ਦੇ ਨਾਲ ਗੱਲਬਾਤ ਕਰਨੀ ਪਊਗੀ, ਕਿਉਂ ਕਰਕੇ ਜਿਹੜੀਆਂ ਡੈਮਾਂ ਹੈਗੀਆਂ, ਭਾਖੜਾ ਹੈਗੀ ਹੈ, ਬਿਆਸ ਹੈ, ਪੌਂਗ, ਰਣਜੀਤ ਸਾਗਰ ਡੈਮ ਹੈ, ਉੱਪਰ ਡੈਮਾਂ ਹੈਗੀਆਂ, ਇਹਨਾਂ ਦੇ ਵਿੱਚ ਪਾਣੀ ਬਹੁਤ ਹੈ ਤੇ ਨਾ ਪਾਕਿਸਤਾਨ ਦੇ ਮੁਸਲਮਾਨ ਦੀ, ਨਾ ਪੰਜਾਬ ਦੇ ਸਿੱਖ ਦੀ ਹਿੰਦੂਤਵਾ ਦੇ ਨਾਲ ਬਣਦੀ ਹੈ। ਇਹਨਾਂ ਨੇ ਦੋ ਵਾਰੀ ਡਰਾਮਾ ਦਿਖਾਤਾ। ਇਸੇ ਸਾਲ ਹੀ ਇਹਨਾਂ ਨੇ ਬਿਆਸ, ਰਣਜੀਤ ਸਾਗਰ ਡੈਮ ਦੇ, ਸਤਲੁਜ ਦੇ ਗੇਟ ਖੋਲ੍ਹਤੇ, ਸਾਰੇ ਫਲੱਡ ਕਰਤਾ, ਹੜ੍ਹ ਆ ਗਏ। ਇਹ ਜਾਣ ਕੇ ਦਿਖਾਇਆ ਗਿਆ ਕਿ ਜੇ ਪਾਕਿਸਤਾਨ ਦੇ ਪੰਜਾਬੀ, ਇੱਥੋਂ ਦੇ ਪੰਜਾਬ ਦੇ ਪੰਜਾਬੀ ਬੰਦੇ ਦੇ ਪੁੱਤ ਨਾ ਬਣਨ ਤਾਂ ਅਸੀਂ ਇਹ ਸਾਰੇ ਗੇਟ ਖੋਲ੍ਹ ਸਕਦੇ ਹਾਂ ਤੇ ਸਾਰੇ ਹੜ੍ਹ, ਸਾਰਾ ਪੰਜਾਬ ਲਹਿੰਦੇ ਵੱਲ ਦਾ ਵੀ, ਚੜ੍ਹਦੇ ਵੱਲ ਦਾ ਵੀ ਇਹ ਖਤਮ ਹੋ ਸਕਦਾ। ਹੁਣ ਦੋ ਡਰ ਨੇ ਆਪਣੇ ਕੋਲੇ, ਇੱਕ ਤਾਂ ਪਾਣੀ ਦਾ ਜੰਗ, ਇਸ ਨੂੰ ਕਿਹਾ ਜਾਂਦਾ ਹਾਈਡਰੋਲੋਜੀਕਲ ਵਾਰ। ਦੂਜਾ ਇੰਡੀਆ ਦੇ ਕੋਲੇ ਹੈਗਾ ਐਟੋਮਿਕ ਬੰਬ, ਨਿਊਕਲੀਅਰ ਬੰਬ। ਦੋ ਚੀਜ਼ਾਂ ਨੇ ਜਿਹਦੇ ਨਾਲ ਸਾਨੂੰ ਤਬਾਹ ਕਰ ਸਕਦੀਆਂ।